ਸਾਡੇ ਦੀ ਭੈਣ ਦੀ ਲਾਣੀ, ਸਾਡੇ ਦੇ ਕੁੜੀਏ,
ਭਰਾ ਭਰਾ ਕਹਿ ਕੇ ਅਸੀਂ ਕਹੀਦਾ ਭਾਜੀ ਬਹਿ ਜਾਓ, ਭਾਜੀ, ਭਾਜੀ ਬਹਿ ਜਾਓ, ਬਹਿ ਜਾਓ ਭਾਜੀ, ਭਾਜੀ ਬਹਿ ਜਾਓ, ਆ ਭਾਜੀ ਬਹਿ ਜਾਓ ਤਾਂ ਬਹਿ ਜਾਓ ਭਾਜੀ, ਭਾਜੀ ਬਹਿ ਜਾਓ, ਬਹਿ ਜਾਓ ਭਾਜੀ, ਇਹ ਤਾਂ ਭੈਣ ਜੀ ਕਹਿ ਕੇ ਏਦਾਂ ਕਰਦੇ ਹੋ, ਭੈਣ ਭੈਣ ਕਹਿ ਕੇ ਏਦਾਂ ਕਰਦੇ।
ਮਾਰੋ, ਮਾਰੋ ਇਹਨੂੰ, ਮਾਰੋ।
ਜੁੱਤੀ ਨਾ ਮਾਰੋ ਇਹਨੂੰ, ਮਾਰੋ, ਜੁੱਤੀ ਨਾ ਮਾਰੋ। ਭੈਣ ਜੀ ਕਹਿ ਕੇ
ਸੱਚੇ ਬੰਦੇ ਦਾ ਰੱਬ ਹੁੰਦਾ ਵਾ, ਕੋਈ ਨਹੀਂ ਹੁੰਦਾ।
ਰੱਜਿਆ ਤੇਰੇ ਤੇ ਸਾਰੇ ਸਰਜੀਕਲ ਮੇਰੇ
ਮਾਰ ਦੋ, ਮਾਰ ਦੋ, ਮਾਰ ਦੋ ਮੈਨੂੰ, ਮਾਰ ਦੋ।
ਤੇਰੇ ਚੀਜ਼ ਤੇਰਾ ਅਸੀਂ ਕਿਹਾ ਤੇਰੇ ਚੀਜ਼ ਕਿਉਂ ਗਿਆ
ਇੱਥੇ ਨਹੀਂ ਮਾਰਨਾ, ਮਾਰਨਾ ਤੈਨੂੰ
ਤੁਸੀਂ ਮੈਨੂੰ ਮਾਰ ਦੋ।
ਭੈਣ ਜੀ? ਅਸੀਂ
ਇਹ ਕੀਤਾ ਪੁਲਿਸ ਨੂੰ ਫੋਨ?
ਮਾਰ ਦੇ, ਮਾਰ ਦੇ।
ਹੁਣ ਮਾਰ ਦੇ।
ਫੇਰ ਕਰੋ।
ਉਹ ਤੋਂ ਕਿਉਂ ਏਦਾਂ ਹੱਥ ਚੁੱਕਿਆ ਕੁੜੀ ਤੇ? ਕਿਉਂ ਮਾਰਿਆ ਸਾਡੇ ਤੇ?
ਨਹੀਂ ਆ ਰਹੀ।
ਤੁਸੀਂ ਇਹਨੂੰ ਕਿਉਂ ਮੋੜਿਆ ਉੱਥੋਂ?
ਬਲੇਡ ਕਿਉਂ
ਮੈਨੂੰ ਪਤਾ ਨਹੀਂ, ਮੈਨੂੰ ਪਤਾ ਹੀ ਨਹੀਂ।
ਇਹਦੀ ਕਰ ਉਹ ਬੋਲਦਾ ਨਹੀਂ, ਬੁਲਾਓ, ਆਓ, ਆ ਜਾਓ।
ਮੈਂ ਸੱਚਾ ਬੰਦਾ ਵਾਂ, ਮਾਰ ਦੋ ਮੈਨੂੰ।
ਸੱਚਾ ਬੰਦਾ।
ਮਾਰਿਆ
ਇਹਨਾਂ ਮਰ ਜਾਣਾ ਉਹ ਵਿਚਾਰੀ ਇੱਕ
ਆ ਕੁੜੀਆਂ ਵਾ ਵੇ ਹਾਲ ਵੇ ਉਹਦਾ ਕਿੰਨਾ ਮੇਰੇ ਜਿਹੜੀਆਂ ਕੁੜੀਆਂ
ਐਡੇ ਐਡੇ ਕੁੜੀ ਹੋਵੇ ਨੇ ਲੰਮੇ ਰੱਖੇ ਆ।
ਕੁੜੀ ਕਿੱਦਾਂ ਉਹਦੇ ਸਿਰਾਂ ਦੇ ਮਾਰੇ ਥਾਣੇ ਸਾਲੇ ਨੂੰ ਬਾਹਰ ਕੇ।
ਉਹ ਸੌ ਫੋਨ ਕੀਤਾ ਇਹ ਨਹੀਂ ਅਜੇ ਸਾਲੇ।
ਛੱਡ ਦੋ ਭਾਜੀ, ਚੱਲੋ।
ਪੁਲਿਸ ਨੂੰ ਕਰ ਫੋਨ ਓਏ।
ਉਹ ਭਾਜੀ
ਸਾਲਿਆ ਵੱਡੀਆਂ
ਮਿੰਟ ਜਾ ਆਣਾ ਫੋਨ ਨਹੀਂ
ਮੇਰੇ ਮੇਰੇ ਜਿਹੜੀਆਂ ਕੁੜੀਆਂ ਮੇਰੀਆਂ।
ਔਰੇ ਵੇ ਸਿਰ ਤੇ ਸੱਟ ਕਿੱਦਾਂ ਮਾਰੀ ਇੱਥੇ ਸਾਲਿਆ, ਇੱਥੇ ਚੱਲ ਸੁਲਤਾਨ ਏਰੀਆ ਕਦੇ ਆਣੂ ਲਿਆ ਤੂੰ। ਉਹਦੀ ਹਾਲਤ ਵੇਖਣਾ, ਉਹਦਾ ਮੱਥਾ ਵੇ ਇੱਧਰ, ਤੂੰ ਕਿੱਦਾਂ ਸੱਟਾਂ ਮਾਰੀਆਂ। ਜੇ ਤੂੰ ਬਲੇਡ ਧੋਣ ਤੇ ਮਾਰ ਦਿੰਦਾ ਤੇ ਫੇਰ ਹੈ ਤੂੰ ਕਹਿੰਦਾ ਕੁੜੀਆਂ ਤੇਰੀਆਂ, ਫੇਰ ਤੇਰੀਆਂ ਕੁੜੀਆਂ ਬਾਜਾਂ ਨਹੀਂ ਆਈਆਂ ਜਿਹਨੇ ਬੈਠਾ ਹੁੰਦਾ ਮਾਰ ਮੁਰ ਜਾਂਦੀ
ਏਦਾਂ ਫਸਾਉਂਦੇ ਸੀ ਤੁਹਾਨੂੰ।
ਤੋਰੀ ਕੀ ਉਹਦੇ ਮੈਂ ਗਲੇ ਤੇ ਮਾਰ ਦਿੰਦਾ ਬਲੇਡ ਤੇ ਫੇਰ।
ਭਾਜੀ ਮੇਰੀ ਗੱਲ ਸੁਣੋ ਭਾਜੀ।
ਹੁਣ ਮੰਨੇ ਨਾ ਗਲਤੀ, ਹੁਣ ਗਲਤੀ ਮੰਨਣ ਦੇ।
ਹੁਣ ਮੰਨਣ ਡਿਆ ਜੇ ਗਲਤੀ।
ਹੁਣ ਮੰਨਦੇ ਪਏ, ਵੇਖੋ ਹੁਣ ਮੰਨਦੇ।
ਵੀਰ ਹੁਣ ਬੋਲੀ।
ਗਲਤੀ ਮੰਨਣ ਦੇ ਨਾ।
ਗਲਤੀ ਮੰਨ ਲੇਗਾ ਚੰਗਾ ਹੀ, ਤੈਨੂੰ ਮੈਂ ਦੱਸਾਂ ਵੇਖ ਲੈ।
ਹੁਣ ਕਹਿੰਦੇ
ਵੀਰ ਜੀ ਗਲਤੀ ਹੋ ਗਈ ਮੇਰੇ ਤੋਂ।
ਕੀ ਗਲਤੀ ਹੋਈ ਹੈ?
ਗਲਤੀ ਹੋਈ ਨਾ ਤੇਰੇ ਕੋਲ ਇੱਧਰ ਲਿਆ।
ਕਿਹੜਾ ਕਿਹੜਾ ਓਏ ਉਹ ਕੀ ਗਲਤੀ ਹੈ ਦੇਖੋ।
ਵੀਰ ਜੀ ਮੈਂ ਖੋਇਆ ਕੁੱਖ ਨਹੀਂ ਆ।
ਤੇ ਫਿਰ ਮਾਰਿਆ ਕਿਉਂ ਇਹਨਾਂ ਨੇ?
ਹੱਥ ਚਲਾ ਚੋਰੀ ਕੀਤਾ।
ਮਾਰਿਆ ਕਿਉਂ? ਚਾਕੂ ਕਿਉਂ ਮਾਰਿਆ? ਉਹ ਕਿਉਂ ਮਾਰਨਾ?
ਕੁਛ ਨਹੀਂ ਮਾਰਿਆ ਵੀਰ ਜੀ ਮੈਂ।
ਕੀਤਾ ਇਹਨੇ।
ਆ ਫਿਰ ਸੱਟਾਂ ਆਪੇ ਲਵਾਣੀਆਂ ਇਹਨਾਂ ਨੇ।
ਇਹਨੇ ਮਾਰੀਆਂ, ਇਹਨੇ ਮਾਰੀਆਂ। ਉਹ ਸਰ ਨੇ ਵੀ ਸਰ ਨੇ ਵੇਖਿਆ, ਸਰ ਨੇ ਵੇਖਿਆ ਇਹਨੂੰ ਕੁੱਟਦੇ ਹੋਏ।
ਐਵੇਂ ਲੱਗ ਗਈਆਂ ਦੱਸੋ ਜੇ ਮਾਰਿਆ ਨਹੀਂ।
ਜਿਹੜੀ ਤੀਜੀ ਬੈਠੀ ਫਿਰ ਉਹਨੇ ਮਾਰਤਾ।
ਮੈਨੂੰ ਨਹੀਂ ਪਤਾ।
ਆ ਸੱਟਾਂ ਇਹਨਾਂ ਨੇ ਆਪੇ ਲਾਣੀਆਂ ਵਾ।
ਸਰ ਨੇ ਵੇਖਿਆ ਕੁੱਟਦੇ ਹੋਏ।
ਇਹਨੇ ਮਾਰਿਆ ਨੇ ਸਿਰ 'ਚ।
ਬੱਕਰੀ ਬੈਠੀ ਕਿਰਾਏ ਤੇ ਰੌਲਾ ਪਾਇਆ ਉੱਚੀ
ਇਧਰ ਬਲੇਡ
ਥਾਣੇ ਲੈ ਕੇ ਜਾਣਾ।
ਮੈਨੂੰ ਇੱਥੋਂ ਤੁਰ ਕੇ ਜਾਣਾ ਪੈਣਾ ਵਾ।
ਉਹਦੇ ਪੈਰ ਇਹਦੇ ਵੀ
ਤੁਰ ਕੇ ਚੱਲ ਜਾਂਗੇ।
ਭਾਜੀ ਪੀਣ ਹੁੰਦਾ, ਮੈਂ ਘਰੇ ਜਾ ਕੇ ਪੀਣਾ ਹੁੰਦਾ।
ਅੰਦਰ ਨਿਕਲੋ, ਆਏ ਕਿਉਂ ਨਹੀਂ ਆ ਬਣਾਈ
ਜਨਾਬ ਉਹਨਾਂ ਭਾਜੀ ਇੱਕ ਪੂਆ ਸ਼ਾਪ ਹੁੰਦੀ ਪੀਣ ਵਾਸਤੇ।
ਇਹ ਬਈ ਕੀ ਨਿਕਲੇ ਦੀ ਜਾ
ਵਾਲੇ ਆਟੋ ਤੇ ਇਹਨਾਂ ਨੂੰ ਭਾਗ ਲਿਆ, ਇੱਥੇ ਲਿਆ ਕੇ ਲੁੱਟਣ ਡਿਆ।
ਆ ਆ ਲਿਫਾਫੇ ਫੜਿਆ ਆ ਵਿਆ।
ਓਏ ਆ ਲਿਫਾਫੇ, ਆ ਨਸ਼ਾ,
ਆ ਵੇ ਨਸ਼ਾ।
ਕੀ ਹੈ?
ਆ ਕਾਹਦਾ ਨਸ਼ਾ?
ਰੱਖ ਦੇ।
ਤੂੰ ਕੰਜਰਾ ਇਹ ਗਲਤ ਕੰਮ ਕਰੇਗਾ ਤੈਨੂੰ ਮੈਂ ਮਾਫ
ਨਹੀਂ ਕਰਦਾ ਜੇ ਗਾਹ ਤੇ ਮੇਰੀ ਗੱਲ
ਦਾਰੂ ਲਾਣ।
ਇੱਧਰ ਨੂੰ ਜਦੋਂ
ਦਾਰੂ ਪੀਏ ਉਤੋਂ ਆਂਦਾ ਵਿਆਹ ਜਾਣਾ ਸੀ ਮੈਂ।
ਇਹਨੇ ਬਲੇਡ ਮਾਰੇ ਇਹਨਾਂ ਦੇ ਹੱਥਾਂ ਦੇ ਵਿੱਚ। ਆਹ ਵੇਖੋ, ਆਹ ਜਿਹੜਾ ਆਹ
ਆ ਕੁੜੀ ਆ, ਆਉਂਦੇ ਆ ਮਗਰ ਆਉਂਦੇ ਆ ਆਉਂਦੀਆਂ ਗੱਡੀਆਂ।
ਇਹ ਸਾਲਾ ਉਧਰੋਂ ਜਿਮ ਚੋਂ ਕੁੜੀਆਂ ਐਕਸਾਈਜ਼ ਲਾ ਕੇ ਨਿਕਲਣਗੀਆਂ, ਕੱਲ ਨੂੰ ਮਾਰ ਦੂਗਾ ਇਹ।
ਬਾਬਾ ਜੀ, ਇਹਨਾਂ ਨੇ ਮਾਰ ਦੇਣਾ ਇਹਨਾਂ ਜਨਾਨੀਆਂ ਨੂੰ।
ਉਹਦੇ ਪਰ ਮਾਰਦਾ ਪਿਆ ਹੀ ਇਹਨੂੰ।
ਕਰ ਕਰ ਕਰ
ਹਾਂ, ਆਹੀ ਛਡਾਣ ਦੇ ਸਾਨੂੰ ਕੋਈ ਨਹੀਂ ਭਾਜੀ, ਬਣਾਓ
ਉਹ ਸਰ ਜੀ, ਨਹੀਂ ਭੱਜਦਾ ਮੈਂ, ਮੈਨੂੰ ਮਾਫ ਕਰ ਦਿਓ ਬਸ।
ਅਸੀਂ ਨੀ ਉਹਨਾਂ ਜਰੇ ਨੂੰ ਛੱਡਣਾ।
ਬਣਾਓ ਵੀਡੀਓ ਭਾਜੀ।
ਕੀਤਾ ਕੀ ਆ ਤੂੰ?
ਮੈਂ ਕੁਛ ਨਹੀਂ ਕੀਤਾ ਭਾਜੀ, ਕੁਛ ਨਹੀਂ
ਦੱਸ ਕੀ ਕੀਤਾ?
ਬੋਲ ਕੇ ਸੱਚੀ ਸੱਚੀ।
ਕੀਤਾ ਭਾਜੀ।
ਹਜੇ ਤੂੰ ਮਾਫੀਆ ਮੰਗ ਰਿਹਾ ਸੀਗਾ।
ਮੈਂ ਹੁਸੈਨਪੁਰੇ ਚੌਂਕ 'ਚੋਂ ਬੈਠਾ ਹੈਗਾ ਵਾਂ,
ਆਹ ਬਲੇਡ ਇਹਦੇ ਕੋਲੋਂ ਫੜਿਆ ਜੇ, ਬਲੇਡ ਇਹਦਾ ਡਿੱਗਾ
ਹਾਂਜੀ
ਪਰ ਮੈਂ ਕੀਤਾ ਨਹੀਂ ਕੁਛ ਵੀ।
ਨਾਲ ਫੜਿਆ ਪੁਲਿਸ ਦਾ। ਆਓ ਤਿੰਨ ਲੇਡੀਜ਼ ਆ ਜਿਨ੍ਹਾਂ ਨੂੰ ਮਾਰਿਆ, ਪੈਸੇ ਉਹਨਾਂ ਦੇ ਨੇ ਕੱਢ ਲਿਆ, ਮੁੜ ਕੇ ਉਹਨਾਂ ਨੂੰ ਪੈਸੇ ਵਾਪਸ ਦਿੱਤੇ। ਤਿੰਨ ਤਿੰਨ ਹਜ਼ਾਰ ਰੁਪਇਆ ਇੱਕ ਜਨਾਨੀ ਕੋਲ ਆ। ਕਿੰਨਾ ਆ ਉਹ ਬੀਬੀ?
ਮੈਂ ਕਿਸੇ ਨੂੰ ਮਾਫ ਨਹੀਂ ਕੁਛ ਦਿੱਤਾ।
ਬੀਬੀ, ਕਿੰਨੇ ਪੈਸੇ ਤੇਰੇ ਕੋਲ? ਇੱਧਰ ਆ ਸਾਹਮਣੇ, ਇੱਧਰ ਆਓ ਤੁਸੀਂ, ਇੱਥੇ ਆਓ, ਲਾਗੇ ਖਲੋ ਇੱਥੇ।
ਇਹ ਬੰਦਾ ਇਹ ਬੰਦਾ ਬਲੇਡ
ਭਾਈ, ਇੱਥੇ ਆਓ।
ਕਿਹੜਾ ਲਾਗੇ ਆ? ਕਿੰਨੇ ਪੈਸੇ ਸੀ ਉਹ ਸਰ ਉਹਨਾਂ ਦੱਸੋ। ਤਿੰਨ ਹਜ਼ਾਰ।
ਤੁਹਾਨੂੰ ਮਿਲ ਗਏ।
ਤੇਰਾ ਕਿੰਨਾ ਪੁੱਤ?
ਇੱਧਰ ਆਓ, ਇੱਧਰ
ਤੂੰ ਵੀ ਆ।
ਮੇਰੇ
ਆਓ,
ਉਹਦਾ ਨਹੀਂ ਕੋਈ ਵੀ, ਮੇਰੇ
ਮੇਰੇ ਕੋਲ ਹੀ
ਇੱਕ ਮਿੰਟ ਇੱਧਰ ਆਓ।
ਪੈਸੇ ਮੇਰੇ ਮਾਰੇ ਤਾਂ ਹੀ ਮੈਨੂੰ ਫੜਿਆ।
ਆ।
ਇਹ ਹੱਥ ਵਹਾਓ।
ਜਗ੍ਹਾ ਕਿਹੜੀ ਮਾਤਾ ਜੀ, ਜਗ੍ਹਾ?
ਮੇਰੇ ਮਾਰਿਆ
ਜੇ ਸਰ ਮੈਨੂੰ ਪਤਾ ਹੁੰਦਾ ਮੈਂ ਇਹੋ ਜਿਹਾ ਕੰਮ
ਆ ਵੇਖੋ, ਇੱਥੇ ਵੀ ਮਾਰਿਆ,
ਉੱਥੋਂ
ਕਰਦਾ ਵਾਂ, ਮੈਂ ਬਹਿਣਾ ਹੀ ਨਹੀਂ
ਇੱਥੇ ਵੀ ਮਾਰਿਆ।
ਬੈਠਾ ਇੱਕ ਦੇ ਮੱਥੇ ਹੀ ਮਾਰਿਆ,
ਹੈਗਾ ਵੀ।
ਹੋਰ ਵੀ ਨਸ਼ਾ ਫੜਿਆ ਗਿਆ ਇਹਦੇ ਕੋਲੋਂ ਨਾਲ।
ਨਾਲ ਨਸ਼ਾ ਵੀ ਖਾ- ਫੜਿਆ।
ਆ ਹੱਥ ਆ ਹੱਥ ਦੇਖੋ, ਇਧਰ ਹੱਥ ਤੇ ਵੀ ਵੱਜਾ ਜੇ।
ਭਾਵੇਂ ਮਾਰ ਦੋ ਮੈਨੂੰ, ਮਾਰ ਦੋ,
ਖਾ ਲਿਆ ਉਹਨਾਂ ਨੂੰ ਕੁੱਟ ਤੋਂ ਠੱਤੀ ਗੱਲ ਬਾਗ ਬੋਲਦਾ
ਇਧਰ ਵੇਖੋ, ਇਹਨੇ ਬਲ- ਆ ਇਧਰ ਵੇਖੋ, ਬਲੇਡ ਕਿੰਨਾ ਸੁੱਟਿਆ ਸਰਜੀਕਲ ਬਲੇਡ।
ਭਾਵੇਂ ਮੈਨੂੰ ਮਾਰ ਦੋ, ਪਰ ਮੈਂ ਚੋਰੀ ਨਹੀਂ ਕਰਦਾ।
ਵੇਖੋ, ਇਹਦੇ ਸਾਰੇ ਇਹਦੇ ਜੇਬੋਂ ਕੱਢੇ,
ਇਹਨੂੰ ਆ ਬਲੇਡ ਉਹ ਬੱਚਾ ਨਹੀਂ ਖਾਲੀ ਵੇਖੋ।
ਆ ਵੇ
ਇਹਦੇ ਸਾਰੇ ਇਹਦੇ ਜੇਬੋਂ ਕੱਢੇ।
ਇਹਨੂੰ ਇਹਨੂੰ ਫੜ ਕੇ ਰੱਖ।
ਨਾ ਨਾ
ਨਸ਼ਾ ਨਸ਼ਾ ਕੀਤਾ ਜੀ?
ਹਾਂਜੀ,
ਬਾਬਾ ਜੀ, ਇਹ ਜੇਬ ਕਤਰਾ ਕੇ ਬੜੇ
ਨਸ਼ਾ ਕੀਤਾ ਜੀ?
ਸ਼ਰਾਬ ਪੀਤੀ ਸਰ ਮੈਂ,
ਫੜੇ ਆ, ਬੜੇ
ਹੈਂ?
ਪੈਗ ਲਾਇਆ।
ਟਰੋਗੇਟ ਕੀਤੇ ਆ।
ਤੇ ਬੈਗ ਲਾ ਕੇ ਸਾਰੇ ਚੱਕੇਗਾ, ਲੁੱਟ ਕਰੇਗਾ ਉਹਨਾਂ ਨਾਲ?
ਮੈਂ ਨਹੀਂ ਕਰਦਾ ਸਰ।
ਉਹ ਕਹਿ ਰਹੇ ਨੇ ਬੀਬੀਆਂ, ਫਿਰ ਬੀਬੀਆਂ ਝੂਠ ਬੋਲਦੀਆਂ।
ਸਰ ਜੀ, ਮੇਰੀ ਗੱਲ ਸੁਣੋ, ਜਦੋਂ ਉੱਥੋਂ ਬੈਟਰੀ ਮੁੜੀ ਨਾ, ਮੈਂ ਪਤਾ ਕੀ ਕਿਹਾ?
ਬੀਬੀਆਂ ਉਹ
ਇੱਥੇ ਆਓ।
ਉਹ ਭਾਜੀ, ਪਹਿਲਾਂ ਮੇਰੀ ਵੀ ਗੱਲ ਸੁਣ ਲਓ।
ਉਹ ਕਹਿ ਰਹੇ ਝੂਠ ਬੋਲਣ ਦੀ ਤੁਸੀਂ।
ਉਹ ਭਾਜੀ, ਮੇਰੀ ਵੀ ਗੱਲ ਸੁਣ ਲਓਗੇ ਨਾ, ਫਿਰ ਕਿ ਤੁਸੀਂ ਮੇਰੇ ਤੇ ਮਿਰਚਾਂ ਲਾਉਣੀਆਂ ਵਾ।
ਇੱਕ ਮਿੰਟ।
ਫੁੱਟ ਆਪਣਾ ਨਿਰੰਕਾਰੀ ਭਵਨ ਦੇ ਚਾ- ਲక్ష్ਮੀ ਵਿਹਾਰ ਹੈ, ਤਿੰਨ ਨੰਬਰ ਗਲੀ ਲక్ష్ਮੀ ਵਿਹਾਰ ਜੇ। ਮੇਰਾ ਹੋਇਆ ਇਹ ਸੀ, ਆਪਾਂ ਹੁਸੈਨਪੁਰੇ ਦਰਗਾਹ ਤੋਂ ਆਣ ਰਹੇ ਸੀ, ਮਕਬੂਲਪੁਰੇ ਮੇਰੀ ਭੈਣ ਦਾ ਨੌ ਨੰਬਰ ਗਲੀ 'ਚ ਹੀ ਘਰ ਆ। ਆਪਾਂ ਦੋਵੇਂ ਭੈਣਾਂ ਆਣ ਡੇ ਸੀ, ਠੀਕ ਹੈ। ਉਧਰੋਂ ਆਣ ਡੇ ਤੇ ਇਹ ਬੰਦਾ ਉੱਥੇ ਹੁਸੈਨਪੁਰੇ ਦਰਗਾਹ ਤੇ ਖਲੋਤਾ ਸੀ। ਅਸੀਂ ਬੈਟਰੀ 'ਚ ਆਣ ਡੇ ਤੇ ਕਹਿੰਦਾ ਕਿ ਤੁਸੀਂ ਭੈਣ ਜੀ ਕਿੱਧਰ ਨੂੰ ਜਾਣਾ? ਮੈਂ ਕਿਹਾ ਭਾਜੀ, ਅਸੀਂ ਅਠਾਸੀ ਪੁਰ ਵੱਲ ਨੂੰ ਜਾਣਾ ਵਾ। ਇਹ ਕਹਿੰਦਾ ਚਲੋ ਅਸੀਂ ਵੀ, ਮੇਰਾ ਵੀ ਘਰ ਉਧਰ ਹੀ ਹੈ ਮਜੀਠਾ ਰੋਡ ਵੱਲ, ਪਾਪਾ ਸਕੂਲ ਲੱਗੇ। ਮੈਂ ਕਿਹਾ ਬਹਿ ਜਾਓ, ਕੋਈ ਗੱਲ ਨਹੀਂ। ਜਦੋਂ ਆਪਾਂ ਐ ਨੂੰ ਮੋੜਿਆ, ਇਹਨੇ ਬਲੇਡ ਕੱਢਿਆ ਜੇ। ਬਲੇਡ ਕੱਢ ਕੇ ਪਹਿਲੇ ਇਹਦਾ ਲਾਇਆ, ਇਹਨੂੰ ਮੁੱਕੀਆਂ ਮਾਰ ਤੇ ਇਹਦੇ ਪੈਸਾ ਪੂਏ ਕੱਢ ਲਏ। ਪੈਸਾ ਕੱਢ ਇਹਦੇ ਕੋਲ ਤਿੰਨ ਹਜ਼ਾਰ ਸੀ ਤੇ ਮੇਰੇ ਤੇ ਮੇਰੇ ਕੋਲ ਹੀ, ਮੇਰੇ ਨਹੀਂ ਕੱਢੇ, ਮੇਰੇ ਕੋਲ ਹੀ ਹੈ ਅੱਠ ਨੌ ਸੌ ਰੁਪਏ ਮੇਰੇ ਕੋਲ ਹੀ ਤੇ ਮੇਰੇ ਜੇਬੇ ਹੀ ਆ।
ਕਿੰਨੇ ਕਿੰਨੇ ਪੈਸੇ ਸੀਗੇ?
ਤੇ ਇਹਨੇ ਪੈਸਾ ਕੱਢ ਲਏ, ਇਹਨੂੰ ਮਾਰੇ ਕਰਕੇ ਮੈਂ ਬਚਾਣ ਡਈ ਆ ਤੇ ਮੇਰੇ ਵੀ ਹੱਥ ਤੇ ਇਹਨੇ ਬਲੇਡ ਮਾਰਿਆ ਜੀ ਤੇ ਇਹਦੇ ਮੁੱਕੀਆਂ ਮਾਰੀ ਜਾਵੇ। ਇੱਥੇ ਆ ਦੇਖੋ, ਸਰਜੀਕਲ ਬਲੇਡ ਵੀ ਸੁੱਟਿਆ ਭਾਜੀ।
ਉਹ ਭਾਜੀ ਮਗਰੋਂ ਆਏ, ਭਾਜੀ ਨੇ ਆਣ ਕੇ
ਉਹ ਭਾਜੀ ਨੇ ਤੇ ਉਹ ਸਰ ਜੀ ਨੇ ਆ ਕੇ ਹੈਲਪ ਸਾਡੀ ਕੀਤੀ, ਉਹਨਾਂ ਨੇ ਸਾਨੂੰ ਬਚਾਇਆ ਆ ਚੋਰ ਤੋਂ।
ਬਲੇਡ ਮਾਰੇ।
ਹਾਂਜੀ, ਹਾਂ, ਤੇ ਇਹਦੇ ਵੀ ਬਲੇਡ ਮਾਰੇ ਆ, ਮੇਰੇ ਵੀ ਮਾਰੇ ਆ। ਮੈਂ ਬਚਾਣ ਡਈ ਤੇ ਮੇਰੇ ਵੀ ਮਾਰੇ ਤੇ ਮੇਰੇ ਕਹਿੰਦੇ ਧੋਣ ਤੇ ਮਾਰ ਦੇਣਾ, ਇੱਥੇ ਮਾਰਨ ਨੂੰ ਐ ਲਾਇਆ ਸੀ ਇਹਨੇ ਬਲੇਡ।
ਪਹੁੰਚੇ ਤੇ ਸਰ ਨੇ ਵੀ ਜੋ ਗੱਡੀ ਚ ਨਿਕਲ ਆਏ ਸਰ।
ਉਹਨਾਂ ਉਹਨਾਂ ਚ ਸਰ ਗੱਡੀ ਚ ਨਿਕਲ ਆਇਆ, ਗੱਡੀ ਚ ਸਰ ਨਿਕਲ ਆਏ ਸੀ ਤੇ ਉਹਨਾਂ ਨੇ ਬਚਾਇਆ ਸਾਨੂੰ।
ਠੀਕ ਹੈ।